ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਭਗਤਾਂ ਲਈ ਹੈ ਜਿਹੜੇ ਪੀਰਾਂ ਦੀ ਗੱਦੀ ਤੇ ਬੈਠਦੇ ਨੇ, ਪਰ ਕਿਸੇ ਕਾਰਨ ਉਹਨਾਂ ਦੀ ਗੱਦੀ ਕਿਸੇ ਨੇ ਬੰਨ੍ਹ ਦਿੱਤੀ ਹੈ ਜਾਂ ਉਹਨਾਂ ਨੂੰ ਹੁਣ ਕੋਈ ਵੀ ਬਚਨ ਨਹੀਂ ਹੁੰਦੇ। ਉਹ ਭਗਤ ਜਿਨ੍ਹਾਂ ਨੂੰ ਪੀਰਾਂ ਦੀ ਗੱਦੀ ਮਿਲੀ ਹੈ ਅਤੇ ਉਹ ਪੀਰਾਂ ਦੀਆਂ ਖੁਸ਼ੀਆਂ ਲੈਣਾ ਚਾਹੁੰਦੇ ਨੇ, ਆਪਣੀ ਬੰਦ ਪਈ ਗੱਦੀ ਖੋਲ੍ਹਣਾ ਚਾਹੁੰਦੇ ਨੇ ਅਤੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਨੇ, ਤਾਂ ਉਹ ਅੱਜ ਦੀ ਇਹ ਵੀਡੀਓ ਜ਼ਰੂਰ ਦੇਖਣ। ਉਹਨਾਂ ਦੇ ਸਾਰੇ ਕੰਮ ਵੀ ਬਣਨਗੇ, ਪੀਰ ਉਹਨਾਂ ਨਾਲ ਬਚਨ ਵੀ ਕਰਨਗੇ ਅਤੇ ਉਹ ਦੁਨੀਆ ਦਾ ਫੇਰ ਤੋਂ ਭਲਾ ਵੀ ਕਰ ਸਕਣਗੇ। ਸੰਗਤ ਜੀ, ਜੇਕਰ ਤੁਸੀਂ ਵੀ ਪੀਰਾਂ ਨੂੰ ਸੱਚੇ ਦਿਲੋਂ ਮੰਨਦੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਸਾਡੇ ਇਸ ਪਰਿਵਾਰ ਦਾ ਹਿੱਸਾ ਜਰੂਰ ਬਣਨਾ ਜੀ। ਆਓ ਸੰਗਤ ਜੀ, ਪਹਿਲਾਂ ਅਸੀਂ ਤੁਹਾਨੂੰ ਉਹ ਕਲਾਮ ਦੱਸ ਦਿੰਦੇ ਹਾਂ ਜਿਸ ਨਾਲ ਤੁਸੀਂ ਪੀਰਾਂ ਦੀ ਰਹਿਮਤ ਨਾਲ ਬੰਦ ਪਈ ਆਪਣੀ ਗੱਦੀ ਦੁਬਾਰਾ ਚਲਾ ਸਕਦੇ ਹੋ। ਕਲਾਮ ਇਸ ਤਰ੍ਹਾਂ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਉਸਤਾਦਾਂ ਦੀ ਲੱਕੜੀ ਸ਼ਾਗਿਰਦਾਂ ਨੇ ਪਕੜੀ, ਉਸਤਾਦ ਬੈਠੇ ਪਾਸ, ਕੰਮ ਆ ਜਾਏ ਰਾਸ। ਗੱਦੀ ਵਾਲਿਆ ਪੀਰਾ, ਬੌੜੀਂ ਬੌੜਨ ਦਾ ਵੇਲਾ, ਲਿਆ ਸੰਗਤ ਘੇਰ ਕੇ ਲਗਾ ਗੱਦੀ ਤੇ ਮੇਲਾ। ਨਾਲ ਰੋੜਾਂ ਦੀ ਰਾਣੀ, ਮੈਂ ਕਦੀ ਨਾ ਹੋਵਾਂ ਵਿਹਲਾ, ਸਦਕਾ ਖਵਾਜਾ ਖਿਜ਼ਰ ਦਾ ਬਣਾ ਲੈ ਮੈਨੂੰ ਚੇਲਾ। ਨਾ ਮੈਂ ਅੱਕਾਂ ਨਾ ਮੈਂ ਥੱਕਾਂ, ਨਾ ਰਵਾਂ ਕਦੀ ਵਿਹਲਾ। ਅੱਗਾ ਖੋਲੇ ਜਿਬਰਾਈਲ, ਪਿੱਛਾ ਖੋਲੇ ਮੀਕਾਈਲ, ਸੱਜਾ ਖੋਲੇ ਇਸਰਾਫੀਲ, ਖੱਬਾ ਖੋਲੇ ਇਜ਼ਰਾਈਲ। ਸਰ ਰੱਖੇ ਸੁਲੇਮਾਨ, ਧੜ ਰੱਖੇ ਰੱਬਿਲ ਆਲਮੀਨ। ਜੇ ਮੇਰੇ ਕਵੇ ਨਾ ਆਵੇ ਗੱਦੀ ਵਾਲਿਆ ਪੀਰਾ, ਤਾਂ ਦੁਹਾਈ ਗੌਸੇ ਆਜ਼ਮ ਦਸਤਗੀਰ। ਅੱਲਾਹੂ ਅਕਬਰ, ਨੂਰ ਦੀ ਚਾਦਰ, ਗੱਦੀ ਉੱਤੇ ਹੋ ਜਾ ਹਾਜ਼ਰ, ਗੱਦੀ ਉੱਤੇ ਹੋ ਜਾ ਹਾਜ਼ਰ। ਸੰਗਤ ਜੀ, ਇਸ ਕਲਾਮ ਨੂੰ ਪੜ੍ਹਨ ਦੇ ਤਰੀਕੇ ਬਾਰੇ ਜਾਣ ਲੈਂਦੇ ਹਾਂ। ਤੁਸੀਂ ਇਸ ਨੂੰ ਇਕਤਾਲੀ ਵਾਰ ਪੜ੍ਹਨਾ ਹੈ। ਪੜ੍ਹਨ ਦਾ ਸਮਾਂ ਰਾਤ ਨੌ ਵਜੇ ਤੋਂ ਬਾਅਦ ਦਾ ਰੱਖਣਾ ਹੈ। ਪੜ੍ਹਨ ਦਾ ਸਥਾਨ ਉਹ ਥਾਂ ਜਿੱਥੇ ਤੁਸੀਂ ਗੱਦੀ ਤੇ ਬੈਠਦੇ ਹੋ, ਗੱਦੀ ਲਾਉਂਦੇ ਹੋ, ਉਸ ਥਾਂ ਤੇ ਬੈਠ ਕੇ ਪੜ੍ਹਨਾ ਹੈ। ਇਸ ਨੂੰ ਤੁਸੀਂ ਰੋਜ਼ ਇਕਤਾਲੀ ਵਾਰ ਇਕਤਾਲੀ ਦਿਨਾਂ ਤੱਕ ਪੜ੍ਹਨਾ ਹੈ। ਕਲਾਮ ਦੇ ਸ਼ੁਰੂ ਅਤੇ ਅਖੀਰ ਵਿੱਚ ਤੁਸੀਂ ਪੰਜ ਪੰਜ ਵਾਰ ਦਰੂਦ ਸ਼ਰੀਫ ਕੋਈ ਵੀ ਜੋ ਤੁਹਾਨੂੰ ਯਾਦ ਹੋਵੇ ਉਹ ਪੜ੍ਹ ਲੈਣਾ ਹੈ। ਇਸ ਨੂੰ ਪੜ੍ਹਦੇ ਸਮੇਂ ਤੁਸੀਂ ਆਪਣਾ ਸਾਰਾ ਧਿਆਨ ਆਪਣੇ ਮੁਰਸ਼ਿਦ, ਆਪਣੇ ਗੱਦੀ ਵਾਲੇ ਪੀਰਾਂ ਵੱਲ ਰੱਖਣਾ ਹੈ, ਜਾਂ ਤੁਸੀਂ ਇਹ ਧਿਆਨ ਕਰ ਸਕਦੇ ਹੋ ਕਿ ਤੁਹਾਡੇ ਪੀਰ ਤੁਹਾਡੇ ਤੇ ਨੂਰ ਦੀ ਬਾਰਿਸ਼ ਕਰ ਰਹੇ ਨੇ। ਇਸ ਅਮਲ ਵਿੱਚ ਤੁਸੀਂ ਮਾਸ, ਮੱਛੀ, ਲਸਣ, ਪਿਆਜ਼ ਅਤੇ ਗ੍ਰਹਿਸਥ ਦਾ ਪਰਹੇਜ਼ ਕਰਨਾ ਹੈ। ਇਬਾਦਤ ਜਿੰਨੀ ਜ਼ਿਆਦਾ ਹੋ ਸਕੇ ਓਨੀ ਕਰਨੀ ਹੈ, ਚੰਗੇ ਕੰਮ ਕਰਨੇ ਨੇ। ਇਸ ਅਮਲ ਨੂੰ ਕਰਨ ਨਾਲ ਇਨਸ਼ਾ ਅੱਲਾ ਰੱਬ ਦੀ ਰਹਿਮਤ ਤੁਹਾਡੇ ਤੇ ਹੋ ਜਾਵੇਗੀ, ਤੁਹਾਡੇ ਬਚਨ ਪੂਰੇ ਹੋਣ ਲੱਗ ਜਾਣਗੇ। ਰੱਬ ਤੁਹਾਡੇ ਰਾਹੀਂ ਲੋਕਾਂ ਨੂੰ ਆਰਾਮ ਦਿੰਦਾ ਜਾਵੇਗਾ ਅਤੇ ਤੁਹਾਡੀ ਬੰਦ ਪਈ ਗੱਦੀ ਫੇਰ ਤੋਂ ਚੱਲ ਪਵੇਗੀ। ਕੋਈ ਵੀ ਜੋ ਵੀ ਬੰਦਸ਼ ਉਸ ਉੱਪਰ ਲੱਗੀ ਹੋਵੇ ਜਾਂ ਪੀਰਾਂ ਦੀ ਨਾਰਾਜ਼ਗੀ ਹੋਵੇ ਤਾਂ ਉਹ ਸਾਰੀ ਚੀਜ਼ਾਂ ਤੁਹਾਡੇ ਇਸ ਕਲਾਮ ਨਾਲ ਖੁੱਲ੍ਹ ਜਾਣਗੀਆਂ। ਆਸ ਕਰਦੇ ਹਾਂ ਵੀਡੀਓ ਦੀ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ।
ਜਾਣ ਤੋਂ ਪਹਿਲਾਂ ਸਾਡੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।